ਦੇਖੋ ਭੈਣੋ, ਅਸੀਂ ਐਵੇਂ ਘਰ ਵਿੱਚ ਫੁੱਲ ਪਾ ਸਕਦੇ ਹਾਂ। ਇੱਦਾਂ ਅਸੀਂ ਸੂਈ ਦੇ ਇਹਨੂੰ ਧਾਗੇ ਨੂੰ ਲਪੇਟ ਕੇ ਫੁੱਲ ਪੈ ਜਾਂਦਾ ਹੈ। ਇਹ ਹੌਲੀ ਹੌਲੀ ਜਦੋਂ ਇਹਨਾਂ ਦੇ ਧਾਗੇ ਅਸੀਂ ਬੁਣਦੇ ਗਏ, ਇਹ ਫੁੱਲ ਤਿਆਰ ਹੋ ਜਾਵੇਗਾ ਇੱਦਾਂ ਹੀ। ਹੁਣ ਇਸ 'ਤੇ ਬਸ ਦੋ ਤਿੰਨ ਹੋਰ ਵਾਰ ਅਸੀਂ ਧਾਗਾ ਪਾ ਦੇਵਾਂਗੇ, ਜਿਸ ਨਾਲ ਇਹ ਫੁੱਲ ਤਿਆਰ ਹੋ ਜਾਊਗਾ। ਇਹ ਨੀਡਲ ਵਰਕ ਹੈ ਜੀ। ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਕਿੱਦਾਂ ਲੱਗਾ ਰੋਜ਼।